ਹੁਣ ਜਿਹਨੇ ਬਹੁਤ ਬੋਲਣਾ, ਉਹਨੇ ਦੁਨੀਆ ਨਾਲ ਸੰਬੰਧ ਬਣਾਉਣੇ ਨੇ। ਔਰ ਜਿਹਨੇ ਚੁੱਪ ਰਹਿਣਾ, ਮੌਨ ਹੋਣਾ, ਉਹਦੀ ਅੰਦਰ ਦੀ ਇੱਕ ਦੁਨੀਆ ਜਿਹੜੀ ਉਸ ਪਾਰ ਲੈ ਕੇ ਜਾਂਦੀ ਹੈ, ਜਿਹੜੀ ਮੁਕਤੀ ਦੇ ਮਾਰਗ ਤੇ ਲੈ ਕੇ ਜਾਂਦੀ ਹੈ, ਜਿਹੜੀ 84 ਤੋਂ ਪਾਰ ਲੈ ਕੇ ਜਾਂਦੀ ਹੈ, ਜਿਹੜਾ ਮੁਕਤੀ ਦਾ ਮਾਰਗ ਹੈ, ਮੁਕਤੀ ਦਾ ਦਰਵਾਜ਼ਾ, ਜਿਹੜਾ ਮੋਕਸ਼ ਪ੍ਰਾਪਤ ਕਰਨਾ, 84 ਦੇ ਗੇੜ ਚੋਂ ਨਿਕਲਣਾ, ਤੇ ਉਹ ਮੌਨ ਹੋ ਕੇ ਉਹ ਦਰਵਾਜ਼ੇ ਤੱਕ ਪਹੁੰਚੀਦਾ। ਸੁਣ ਕੇ, ਸੁਣਨ ਤੋਂ ਬਾਅਦ ਮੌਨ ਹੁੰਦਾ, ਅਹੰਕਾਰ ਮਾਰ ਕੇ। ਹੁਣ ਜਿਸ ਤਰ੍ਹਾਂ ਸੋਨਾ ਸੜਦਾ, ਸੜ ਸੜ ਕੇ, ਸੜ ਸੜ ਕੇ ਉਹ ਸ਼ੁੱਧ ਹੋ ਜਾਂਦਾ। ਔਰ ਜਿਹੜਾ ਕੂੜਾ ਹੈ, ਜਿਹੜਾ ਵੇਸਟ ਹੈ, ਜਿਹਦੀ ਕੋਈ ਵਰਥ ਨਹੀਂ ਹੈ, ਉਹ ਸਾਈਡ ਤੇ ਹੋ ਜਾਂਦਾ, ਕਚਰਾ, ਤੇ ਸੋਨਾ ਜਿਹੜਾ ਅਲੱਗ ਹੋ ਜਾਂਦਾ, ਜਿਹੜਾ ਖਰਾ ਸੋਨਾ ਬਣ ਜਾਂਦਾ।